ਹੈਲੋ ਸਟੂਡੈਂਟਸ, ਨੈਕਸਟ ਨਿਬੰਧ। ਨਿਬੰਧ ਦੀ ਪਰਿਭਾਸ਼ਾ, ਪ੍ਰਕਿਰਤੀ ਤੇ ਤੱਤਾਂ ਬਾਰੇ ਅਸੀਂ ਪੜਾਂਗੇ, ਠੀਕ ਹੈ। ਕਹਿੰਦੇ ਨਿਬੰਧ ਬਾਰੇ ਵਿਚਾਰ ਕਰਦਿਆਂ ਆਚਾਰੀਆ ਰਾਮਚੰਦਰ ਸ਼ੁਕਲ ਨੇ ਕਿਹਾ ਹੈ, ਜੇਕਰ ਗੱਦ ਕਵੀਆਂ ਜਾਂ ਲੇਖਕਾਂ ਦੀ ਕਸਵੱਟੀ ਹੈ ਤਾਂ ਨਿਬੰਧ ਗੱਦ ਦੀ ਕਸਵੱਟੀ ਹੈ। ਭਾਸ਼ਾ ਦੀ ਪੁਨਰ ਸ਼ਕਤੀ ਦਾ ਵਿਕਾਸ ਨਿਬੰਧ ਵਿੱਚ ਹੀ ਸਭ ਤੋਂ ਵਧੇਰੇ ਸੰਭਵ ਹੈ। ਨੈਕਸਟ ਲਾਈਨ ਅੱਗੇ ਹੈ, ਸਧਾਰਨ ਲੇਖ ਅਤੇ ਨਿਬੰਧ ਵਿੱਚ ਕਾਫੀ ਫਰਕ ਹੁੰਦਾ ਹੈ। ਸਧਾਰਨ ਲੇਖ ਵਿੱਚ ਲੇਖਕ ਦਾ ਵਿਅਕਤੀਤਵ ਕਿਤੇ ਲਾਂਭੇ ਲੁਕਿਆ ਰਹਿੰਦਾ ਹੈ, ਪਰ ਨਿਬੰਧ ਵਿੱਚ ਲੇਖਕ ਦਾ ਵਿਅਕਤੀਤਵ ਉੱਭਰ ਕੇ ਸਾਹਮਣੇ ਆਉਂਦਾ ਹੈ। ਇਹ ਵਿਅਕਤੀ ਵਿਅਕਤੀਤਾ ਨਿਬੰਧ ਦਾ ਸਭ ਤੋਂ ਪ੍ਰਧਾਨ ਤੇ ਮਹੱਤਵਪੂਰਨ ਗੁਣ ਹੈ। ਕੇਵਲ ਇਸੇ ਗੁਣ ਦੁਆਰਾ ਹੀ ਅਸੀਂ ਨਿਬੰਧ ਨੂੰ ਸਧਾਰਨ ਲੇਖ ਨਾਲੋਂ ਵੱਖ ਕਰਨ ਵਿੱਚ ਸਫਲ ਹੋ ਸਕਦੇ ਹਾਂ। ਇਸ ਤੋਂ ਇਲਾਵਾ ਨਿਬੰਧ ਨੂੰ ਸਧਾਰਨ ਲੇਖ ਨਾਲੋਂ ਵੱਖ ਕਰਨ ਵਾਲਾ ਦੂਜਾ ਗੁਣ ਨਿਬੰਧ ਵਿਚਲੀ ਰਸਾਤਮਕਤਾ ਹੈ ਅਤੇ ਨਿਬੰਧ ਵਿੱਚ ਇਹ ਗੁਣ ਲੇਖਕ ਦੇ ਵਿਅਕਤੀਤਵ ਦੇ ਮਾਧਿਅਮ ਦੁਆਰਾ ਹੀ ਪੈਦਾ ਹੁੰਦਾ ਹੈ। ਨਿਬੰਧ ਲੇਖਕ ਦੀ ਵਿਚਾਰ ਗੰਭੀਰਤਾ, ਅਨੁਭਵ ਅਤੇ ਪ੍ਰੌੜਤਾ ਦਾ ਪਤਾ ਦਿੰਦਾ ਹੈ ਅਤੇ ਇਹ ਇੱਕ ਵਿਸ਼ੇਸ਼ ਮਨੋਦਸ਼ਾ ਵਿੱਚ ਲਿਖਿਆ ਜਾਂਦਾ ਹੈ। ਇਹ ਵਿਸ਼ੇਸ਼ ਮਨੋਦਸ਼ਾ ਨੂੰ ਨਿਬੰਧ ਨੂੰ ਹੀ ਨਿਬੰਧ ਨੂੰ ਮਨੋਦਸ਼ਾ ਹੀ ਨਿਬੰਧ ਨੂੰ ਵਿਅਕਤੀਤਵ ਜਿਹੜਾ ਆ ਪ੍ਰਧਾਨ ਬਣਾ ਦਿੰਦੀ ਹੈ। ਅੱਗੇ ਹੈ, ਪੰਜਾਬੀ ਸਾਹਿਤ ਦੇ ਆਧੁਨਿਕ ਨਿਬੰਧ ਦਾ ਰੂਪ ਪੱਛਮੀ ਸਾਹਿਤ ਤੋਂ ਪ੍ਰਾਪਤ ਕੀਤਾ ਹੈ। ਨਿਬੰਧ ਸ਼ਬਦ ਅੰਗਰੇਜ਼ੀ ਸ਼ਬਦ ਐਸੇ ਦਾ ਸਮਾਨਾਰਥੀ ਹੈ। ਐਸੇ ਸ਼ਬਦ ਲੈਟਨ ਦੇ ਸ਼ਬਦ ਐਗਜ਼ੀਅਰ ਤੋਂ ਨਿਕਲਿਆ ਹੈ। ਐਸੇ ਸ਼ਬਦ ਦਾ ਅਰਥ ਹੈ ਯਤਨ। ਪੱਛਮ ਵਿੱਚ ਆਧੁਨਿਕ ਨਿਬੰਧ ਦਾ ਜਨਮਦਾਤਾ ਸੋਲ੍ਹਵੀਂ ਸਦੀ ਵਿੱਚ ਹੋਇਆ। ਇੱਕ ਫਰਾਂਸੀਸੀ ਵਿਦਵਾਨ ਮਾਈਕਲ ਡੀ ਮੌਂਤੇਨ ਸੀ। ਉਸ ਨੇ ਨਿਬੰਧ ਨੂੰ ਵਿਚਾਰਾਂ, ਮਨੋਭਾਵਾਂ ਅਤੇ ਕਥਾਵਾਂ ਦਾ ਮਿਸ਼ਰਣ ਕਿਹਾ ਹੈ। ਇਸ ਦਾ ਸਪਸ਼ਟੀਕਰਨ ਕਰਦਿਆਂ ਉਸ ਨੇ ਕਿਹਾ ਹੈ, ਇਹ ਮੇਰੀਆਂ ਭਾਵਨਾਵਾਂ ਹਨ ਜਿਨ੍ਹਾਂ ਦੁਆਰਾ ਮੈਂ ਕਿਸੇ ਨਵੀਨ ਸੱਚ ਨੂੰ ਪੇਸ਼ ਕਰਨ ਦਾ ਦਾਅਵਾ ਨਹੀਂ ਕਰਦਾ। ਇਹ ਇਸ ਇਹਨਾਂ ਦੁਆਰਾ ਮੈਂ ਆਪਣੇ ਆਪ ਨੂੰ ਆਪਣੇ ਪਾਠਕਾਂ ਦੀ ਸੇਵਾ ਵਿੱਚ ਪੇਸ਼ ਕਰਦਾ ਹਾਂ।
ਅੱਗੇ ਹੈ, ਮਾਉਂਤੇਸ ਨੇ ਮਾਉਂਤੇਨ ਨੇ ਮਾਉਂਤੇਨ ਦੇ ਇਹਨਾਂ ਵਿਚਾਰਾਂ ਨਾਲ ਨਿਬੰਧ ਦਾ ਸਰੂਪ ਸਪਸ਼ਟ ਨਹੀਂ ਹੁੰਦਾ। ਇਸ ਲਈ ਸਾਨੂੰ ਹੋਰਨਾਂ ਵਿਦਵਾਨਾਂ ਵੱਲੋਂ ਦਿੱਤੀਆਂ ਗਈਆਂ ਪਰਿਭਾਸ਼ਾਵਾਂ ਦਾ ਅਧਿਐਨ ਵੀ ਕਰਨਾ ਚਾਹੀਦਾ ਹੈ। ਡਾਕਟਰ ਜੌਨਸਨ ਦੇ ਵਿਚਾਰ ਅਨੁਸਾਰ ਨਿਬੰਧ ਮਨ ਦੀ ਅਰੂਕ ਤਿਰੰਗ ਹੈ, ਜੋ ਅਨਿਯਮਤ ਤੇ ਸ਼ਕੀਲ ਹੁੰਦੀ ਹੈ। ਇਸ ਵਿੱਚ ਨਾ ਕੋਈ ਕ੍ਰਮ ਹੁੰਦਾ ਹੈ ਅਤੇ ਨਾ ਹੀ ਨਿਯਮਬੱਧਤਾ। A loose sally of mind and irregular ingested ingested piece of literature is not a regular and orderly performance. ਉਸ ਵਰਨਸ ਦੇ ਅਨੁਸਾਰ ਨਿਬੰਧ ਕਿਸੇ ਸਾਮਇਕ ਵਿਸ਼ੇ ਉੱਪਰ ਲਿਖੇ ਹਲਕੇ ਫੁਲਕੇ ਲੇਖ ਨੂੰ ਕਹਿੰਦੇ ਹਨ। ਠੀਕ ਹੈ। ਅੱਗੇ ਹੈ, ਵਿਦਵਾਨਾਂ ਇਹਨਾਂ ਵਿਦਵਾਨਾਂ ਨੇ ਨਿਬੰਧ ਨੂੰ ਹਲਕੇ ਫੁਲਕੇ ਰੂਪ ਵਿੱਚ ਦੇਖਿਆ, ਪਰ ਕੁਝ ਵਿਦਵਾਨ ਅਜਿਹੇ ਹਨ ਜੋ ਨਿਬੰਧ ਨੂੰ ਗੰਭੀਰ ਵਿਚਾਰਾਂ ਨੂੰ ਪ੍ਰਗਟ ਕਰਨ ਦਾ ਮਾਧਿਅਮ ਮੰਨਦੇ ਹਨ। ਪ੍ਰਿਸਟਲੇ ਲਿਖਦਾ ਹੈ, ਨਿਬੰਧ ਕਿਸੇ ਮੌਲਿਕ ਵਿਅਕਤੀਤਵ ਦੀ ਨਿਰਛਲ ਆਤਮ ਅਭਿਵਿਅਕਤੀ ਨੂੰ ਕਹਿੰਦੇ ਹਨ। ਅੱਗੇ ਹੈ, ਸੇਂਟ ਥਿਊਬ ਦੇ ਅਨੁਸਾਰ ਨਿਬੰਧ ਸਾਹਿਤ ਅਭਿਵਿਅਕਤੀ ਦਾ ਬਹੁਤ ਹੀ ਔਖਾ ਪਰੰਤੂ ਸੁਆਦਲਾ ਅੰਗ ਹੈ, ਕਿਉਂਕਿ ਇਸ ਵਿੱਚੋਂ ਲੇਖਕ ਦੀ ਗੰਭੀਰਤਾ ਅਤੇ ਉਸ ਦੀ ਗਾਗਰ ਵਿੱਚ ਸਾਗਰ ਭਰਨ ਦੀ ਸ਼ਕਤੀ ਦਾ ਸੰਕੇਤ ਮਿਲਦਾ ਹੈ। ਹਾਲਵਰਡ ਅਤੇ ਹਿੱਲ ਦੇ ਨੇ ਨਿਬੰਧ ਦੇ ਸਰੂਪ ਨੂੰ ਹੇਠ ਲਿਖੇ ਸ਼ਬਦਾਂ ਵਿੱਚ ਬਿਆਨ ਕੀਤਾ। ਸਾਹਿਤਕ ਨਿਬੰਧ ਕਿਸੇ ਵਿਸ਼ੇ ਦਾ ਕੋਈ ਸੰਖਿਪਤ ਵਿਸ਼ਲੇਸ਼ਣ ਨਹੀਂ ਹੁੰਦਾ ਅਤੇ ਨਾ ਹੀ ਨਿਰਾ ਸਾਰ ਹੁੰਦਾ ਹੈ, ਸਗੋਂ ਵਸਤੂ ਵਿਸ਼ੇਸ਼ ਪ੍ਰਤੀ ਲੇਖਕ ਦੇ ਮਨ ਵਿੱਚ ਉਪਜੇ ਅਨੁਭਵ ਭਾਵਾਂ ਦਾ ਚਿੱਤਰਣ ਹੁੰਦਾ ਹੈ। ਇਸ ਦੀ ਸਭ ਤੋਂ ਪ੍ਰਮੁੱਖ ਵਿਸ਼ੇਸ਼ਤਾ ਇਸ ਵਿਚਲੀ ਹਉਮੈ ਭਾਵਨਾ ਹੈ। ਠੀਕ ਹੈ। ਨੈਕਸਟ ਹੈ, ਇਸੇ ਪ੍ਰਕਾਰ ਇੱਕ ਲੇਖਕ ਨੇ ਨਿਬੰਧ ਨੂੰ ਕਿਸੇ ਮਜ਼ੇਦਾਰ ਵਿਅਕਤੀ ਦਾ ਭੋਜਨ ਤੋਂ ਮਗਰੋਂ ਦਿੱਤਾ ਇਕਾਂਤ ਭਾਸ਼ਣ ਕਿਹਾ ਹੈ ਅਤੇ ਕਿਸੇ ਨੇ ਇਸ ਨੂੰ ਹਾਸੇ ਹਾਸੇ ਵਿੱਚ ਗਿਆਨ ਵੰਡਣ ਵਾਲਾ ਕਿਹਾ ਹੈ। ਇਹਨਾਂ ਸਾਰੀਆਂ ਪਰਿਭਾਸ਼ਾਵਾਂ ਵਿੱਚ ਵਰਣਨ ਕੀਤੇ ਨਿਬੰਧ ਦੇ ਸਰੂਪ, ਗੁਣਾਂ ਤੇ ਵਿਸ਼ੇਸ਼ਤਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਾਬੂ ਗੁਲਾਬ ਰਾਏ ਨੇ ਨਿਬੰਧ ਦੀ ਇਹ ਪਰਿਭਾਸ਼ਾ ਨਿਸ਼ਚਿਤ ਕੀਤੀ ਹੈ ਕਿ ਨਿਬੰਧ ਜਿਹੜਾ ਆ ਉਸ ਗਦ ਰਚਨਾ ਨੂੰ ਕਹਿੰਦੇ ਹਨ ਜਿਸ ਵਿੱਚ ਸੀਮਤ ਆਕਾਰ ਵਿੱਚ ਰਹਿੰਦਿਆਂ ਕਿਸੇ ਕਿਸੇ ਵਿਸ਼ੇ ਦਾ ਵਰਣਨ ਜਾਂ ਪ੍ਰਗਟਾਵਾ ਇੱਕ ਵਿਸ਼ੇਸ਼ ਨਿੱਜੀਪਨ, ਆਪ ਮੁਹਾਰਤਾ, ਸੁੰਦਰਤਾ ਤੇ ਸੰਜੀਵਤਾ ਨਾਲ ਅਤੇ ਲੋੜੀਂਦੀ ਲੜੀਬੱਧਤਾ ਤੇ ਸੱਭਿਅ ਸੱਭਿਅਤਾ ਨਾਲ ਕੀਤਾ ਗਿਆ ਹੋਵੇ। ਅੱਗੇ ਹੈ ਨਿਬੰਧ ਦੀਆਂ ਵਿਸ਼ੇਸ਼ਤਾਵਾਂ। ਨਿਬੰਧ ਦੀਆਂ ਵਿਸ਼ੇਸ਼ਤਾਵਾਂ ਕੀ ਹੁੰਦੀਆਂ ਆ? ਕਹਿੰਦੇ ਨਿਬੰਧ ਦੇ ਸਰੂਪ ਬਾਰੇ ਉੱਪਰ ਦਿੱਤੀਆਂ ਭਿੰਨ ਭਿੰਨ ਵਿਦਵਾਨਾਂ ਦੀਆਂ ਪਰਿਭਾਸ਼ਾਵਾਂ ਤੋਂ ਅਸੀਂ ਨਿਬੰਧ ਦੀਆਂ ਕੁਝ ਵਿਸ਼ੇਸ਼ਤਾਵਾਂ ਦਾ ਅਨੁਮਾਨ ਲਗਾ ਸਕਦੇ ਹਾਂ। ਨੰਬਰ ਇੱਕ, ਆਮ ਤੌਰ 'ਤੇ ਨਿਬੰਧ ਛੋਟੇ ਛੋਟੇ ਆਕਾਰ ਦੀ ਰਚਨਾ ਹੁੰਦੀ ਹੈ। ਨਿਬੰਧ ਵਿੱਚ ਲੇਖਕ ਦੇ ਨਿੱਜੀਪਨ ਅਤੇ ਵਿਅਕਤੀਤਵ ਦੀ ਝਲਕ ਸਪਸ਼ਟ ਹੁੰਦੀ ਹੈ। ਸਾਨੂੰ ਲੇਖਕ ਦੇ ਵਿਚਾਰਾਂ ਤੇ ਸੁਭਾਅ ਦੀਆਂ ਵਿਸ਼ੇਸ਼ਤਾਵਾਂ ਬਾਰੇ ਭਰਪੂਰ ਜਾਣਕਾਰੀ ਪ੍ਰਾਪਤ ਹੁੰਦੀ ਹੈ। ਨੰਬਰ ਤਿੰਨ, ਨਿਬੰਧ ਵਿੱਚ ਅਪੂਰਨਤਾ ਅਤੇ ਆਪ ਮੁਹਾਰਤਾ ਹੁੰਦਿਆਂ ਹੋਇਆਂ ਵੀ ਇਹ ਪੂਰਨ ਹੁੰਦਾ ਹੈ। ਇਸ ਨੂੰ ਕਿਸੇ ਹੱਦ ਤੱਕ ਗੋਂਦ ਵਿੱਚ ਲਿਖਿਆ ਗੀਤ ਵੀ ਕਹਿ ਸਕਦੇ ਹਾਂ, ਜਿਸ ਵਿੱਚ ਗੀਤ ਵਰਗਾ ਨਿੱਜੀਪਨ ਅਤੇ ਚੰਚਲਤਾ ਹੁੰਦੀ ਹੈ। ਜਿਸ ਪ੍ਰਕਾਰ ਕਹਾਣੀ ਜੀਵਨ ਦੇ ਇੱਕ ਅੰਗ ਦੀ ਝਾਕੀ ਹੁੰਦੀ ਹੈ, ਇਸੇ ਪ੍ਰਕਾਰ ਨਿਬੰਧ ਵੀ ਜੀਵਨ ਦਾ ਇੱਕ ਦ੍ਰਿਸ਼ਟੀਕੋਣ ਹੈ। ਇਹ ਜੀਵਨ ਦੇ ਕਿਸੇ ਇੱਕ ਅੰਸ਼ ਦੀ ਨਵੀਨ ਝਲਕ ਪੇਸ਼ ਕਰਦਾ ਹੈ। ਨਿਬੰਧ ਹੋਰਨਾਂ ਗਦ ਰੂਪਾਂ ਦੇ ਮੁਕਾਬਲੇ ਵਧੇਰੇ ਰੌਚਕ ਅਤੇ ਸੁਆਦਲਾ ਹੁੰਦਾ ਹੈ। ਇਹ ਕੇਵਲ ਵਰਣਨ ਮਾਤਰ ਨਹੀਂ ਹੁੰਦਾ, ਸਗੋਂ ਲੇਖਕ ਦੀ ਪ੍ਰਤਿਭਾ ਦੀ ਚਮਕ ਦਮਕ ਨਾਲ ਭਰਪੂਰ ਹੁੰਦਾ ਹੈ। ਇੱਥੋਂ ਤੱਕ ਕਿ ਦਾਰਸ਼ਨਿਕ ਅਤੇ ਸਿਧਾਂਤਿਕ ਨਿਬੰਧ ਵੀ ਰੌਚਕਤਾ ਭਰਪੂਰ ਅਤੇ ਸੰਜੀਵ ਹੁੰਦੇ ਹਨ। ਇਹਨਾਂ ਦੀ ਬੋ ਸ਼ੈਲੀ ਧੁਨੀ, ਹਾਸ ਰਸ, ਵਿਅੰਗ ਅਤੇ ਅਲੰਕਾਰਾਂ ਨਾਲ ਭਰਪੂਰ ਹੁੰਦੀ ਹੈ। ਨਿਬੰਧਕਾਰ ਆਪਣੀ ਪ੍ਰਤਿਭਾ ਨਾਲ ਸਧਾਰਨ ਵਿਸ਼ੇ ਨੂੰ ਵੀ ਮਹਾਨ ਬਣਾ ਦਿੰਦਾ ਹੈ। ਨੰਬਰ ਪੰਜ, ਨਿਬੰਧ ਨੂੰ ਅਸੀਂ ਗਦ ਵਿੱਚ ਬਿਆਨ ਕੀਤਾ ਨਿੱਜੀ ਭਾਸ਼ਣ ਵੀ ਕਹਿ ਸਕਦੇ ਹਾਂ। ਅਜਿਹੇ ਨਿਬੰਧ ਨੂੰ ਸਾਹਿਤਕ ਨਿਬੰਧ ਨਹੀਂ ਕਿਹਾ ਜਾ ਸਕਦਾ, ਜਿਨ੍ਹਾਂ ਵਿੱਚ ਅਜਿਹਾ ਦਾਰਸ਼ਨਿਕ ਵਾਦ ਵਿਵਾਦ ਜਾਂ ਰਾਜਨੀਤੀ ਦੀ ਚਰਚਾ ਹੋਵੇ, ਜਿਸ ਵਿੱਚੋਂ ਲੇਖਕ ਦਾ ਵਿਅਕਤੀਤਵ ਮੂਰਤੀਮਾਨ ਨਾ ਹੁੰਦਾ ਹੋਵੇ। ਇਸ ਵਿੱਚ ਨਿਬੰਧਕਾਰ ਨੂੰ ਆਪਣੀ ਵਿਅਕਤੀਤਿਕ ਵਿਅਕਤਿਕ ਪ੍ਰਤਿਭਾ ਨੂੰ ਪ੍ਰਗਟ ਕਰਨ ਦਾ ਪੂਰਾ ਪੂਰਾ ਮੌਕਾ ਮਿਲਦਾ ਹੈ। ਇਹਨਾਂ ਵਿਸ਼ੇਸ਼ਤਾਵਾਂ ਦੇ ਆਧਾਰ 'ਤੇ ਅਸੀਂ ਇਸ ਨਿਬੰਧ ਦੀ ਹੇਠ ਲਿਖੀਆਂ ਪਰਿਭਾਸ਼ਾਵਾਂ ਨਿਸ਼ਚਿਤ ਕਰ ਸਕਦੇ ਹਾਂ। ਨਿਬੰਧ ਗਦ ਸਾਹਿਤ ਦਾ ਉਹ ਰੂਪ ਹੈ, ਜਿਸ ਵਿੱਚ ਲੇਖਕ ਇੱਕ ਸੀਮਤ ਆਕਾਰ ਵਿੱਚ ਇਸ ਬਹੁਰੰਗੇ ਸੰਸਾਰ ਦੇ ਪ੍ਰਤੀ ਆਪਣੀਆਂ ਭਾਵਨਾਵਾਂ ਅਤੇ ਵਿਚਾਰਾਤਮਿਕ ਪ੍ਰਤੀਕਿਰਿਆਵਾਂ ਨੂੰ ਪ੍ਰਗਟ ਕਰਦਾ ਹੈ। ਠੀਕ ਹੈ, ਇਹ ਤੁਹਾਡਾ ਅੱਧਾ ਹੋ ਗਿਆ। ਨਿਬੰਧ ਦੇ ਜਿਹੜੇ ਤੱਤ ਆ, ਮੈਂ ਨੈਕਸਟ ਵੀਡੀਓ 'ਚ ਪਾਵਾਂਗੀ। ਓਕੇ।